ਇਸ ਵੇਲੇ ਇੱਕ ਵੱਡੀ ਖਬਰ ਦਸਤਕ ਦੇ ਰਹੀ ਹੈ। ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੀਆਂ ਮੁਸ਼ਕਲਾਂ ਵਧੀਆਂ ਨੇ, ਕਿਉਂਕਿ ਅਦਾਲਤ ਦੇ ਵੱਲੋਂ ਇੱਕ ਨੋਟਿਸ ਜਾਰੀ ਹੋਇਆ ਔਰ ਬੜਾ ਹੀ ਗੰਭੀਰ ਮਾਮਲਾ ਹੈ ਤੇ ਗੰਭੀਰ ਦੋਸ਼ ਨੇ। ਉਹ ਕੀ ਨੇ? ਦਰਅਸਲ aam aadmi party ਦੇ ਵਿੱਚੋਂ ਬੀਤੇ ਦਿਨਾਂ 'ਚ ਇੱਕ ਲੀਡਰ ਨੂੰ ਬਾਹਰ ਦਾ ਰਸਤਾ ਵਿਖਾਇਆ ਗਿਆ ਸੀ, ਜਿਸ ਦਾ ਨਾਮ ਹੈ ਸ਼ਵੇਤਾ ਜਿੰਦਲ। aam aadmi party ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਨੇ, ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਗਈਆਂ। ਉਹਨਾਂ ਵੱਲੋਂ ਹੀ ਗੰਭੀਰ ਦੋਸ਼ ਲਾਏ ਗਏ ਨੇ ਤੇ ਅਦਾਲਤ ਦਾ ਰੁਖ ਕੀਤਾ ਗਿਆ। ਔਰ ਅਦਾਲਤ ਦਾ ਰੁਖ ਸਿੱਧਾ ਕੀਤਾ ਗਿਆ ਜਾਂ ਪਹਿਲਾਂ ਪੁਲਿਸ ਕੋਲ ਵੀ ਸ਼ਿਕਾਇਤ ਕੀਤੀ ਗਈ ਸੀ, ਇਸ ਦੇ ਬਾਰੇ ਤਾਂ ਜਾਣਕਾਰੀ ਕੀ ਹੈ ਇਹ ਵੀ ਅੱਗੇ ਜਾ ਕੇ ਦੱਸਦੇ ਹਾਂ। ਪਰ ਸ਼ਵੇਤਾ ਜਿੰਦਲ ਵੱਲੋਂ ਗੰਭੀਰ ਦੋਸ਼ ਲਾਏ ਗਏ ਨੇ aam aadmi party ਦੇ ਮੰਤਰੀ, ਸਿਹਤ ਮੰਤਰੀ ਨੇ ਇਸ ਵਕਤ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਖਿਲਾਫ ਨੋਟਿਸ ਜਾਰੀ ਹੋਇਆ ਅਦਾਲਤ ਵੱਲੋਂ, ਉਹਨਾਂ ਦੇ ਪੁੱਤਰ ਦੇ ਖਿਲਾਫ ਨੋਟਿਸ ਜਾਰੀ ਹੋਇਆ ਔਰ aam aadmi party ਦਾ ਡਾਕਟਰ ਬਲਬੀਰ ਸਿੰਘ ਦਾ ਜਿਹੜਾ ਦਫ਼ਤਰ ਚਲਾ ਰਿਹਾ ਸੀ ਵਿਅਕਤੀ, ਇੰਚਾਰਜ ਦੇ ਖਿਲਾਫ ਨੋਟਿਸ ਜਾਰੀ ਹੋਇਆ। ਔਰ ਇਹਨਾਂ ਸਾਰੇ ਵਿਅਕਤੀਆਂ ਦੇ ਖਿਲਾਫ ਸ਼ਿਕਾਇਤ ਕਿਸ ਨੇ ਕੀਤੀ ਸੀ? ਸ਼ਵੇਤਾ ਜਿੰਦਲ ਨੇ, ਜਿਹੜੇ ਕਿ aam aadmi party ਦੇ ਵਿੱਚ ਪਹਿਲਾਂ ਸ਼ਾਮਲ ਸਨ, ਲੀਡਰ ਸਨ ਔਰ ਉਹਨਾਂ ਨੂੰ ਐਮਸੀ ਦੇ ਇਲੈਕਸ਼ਨ ਦੇ ਟਿਕਟ ਤੱਕ ਆਫਰ ਕੀਤੇ ਗਏ। ਔਰ ਦੋਸ਼ ਕੀ ਨੇ? ਦਰਅਸਲ ਇਹ ਵੀ ਪਤਾ ਲੱਗਿਆ ਹੁਣ ਤੱਕ ਦੀ ਮਿਲੀ ਜਾਣਕਾਰੀ ਮੁਤਾਬਕ ਕਿ ਸ਼ਵੇਤਾ ਜਿੰਦਲ ਨੂੰ ਗਲਤ ਢੰਗ ਦੇ ਨਾਲ ਉਹਨਾਂ ਦੀ ਮਰਜ਼ੀ ਤੋਂ ਬਿਨਾਂ ਹੀ ਜਿਹੜਾ ਟੱਚ ਕੀਤਾ ਜਾਂਦਾ ਸੀ, ਉਹਨਾਂ ਦਾ ਸਰੀਰਕ ਸ਼ੋਸ਼ਣ ਹੋਇਆ। ਇਹ ਜਿਨਸੀ ਸ਼ੋਸ਼ਣ ਕਦੋਂ ਕਦੋਂ ਹੁੰਦਾ ਰਿਹਾ, ਇਸ ਦੇ ਬਾਰੇ ਤਾਂ ਹੁਣ ਅਦਾਲਤ ਦੇ ਵਿੱਚ ਜਿਹੜੇ ਬਿਆਨ ਦਰਜ ਕਰਵਾਉਣੇ ਨੇ ਸ਼ਵੇਤਾ ਜਿੰਦਲ ਨੇ, ਉਸ ਤੋਂ ਸਾਰਾ ਕੁਝ ਪਤਾ ਲੱਗੇਗਾ। ਇਹ ਵੀ ਪਤਾ ਲੱਗਿਆ ਕਿ ਅਦਾਲਤ ਨੂੰ ਸਬੂਤ ਵੀ ਦੇ ਚੁੱਕੇ ਨੇ ਸ਼ਵੇਤਾ ਜਿੰਦਲ, ਇਸੇ ਕਰਕੇ ਮੁਸ਼ਕਲਾਂ ਵੱਧ ਗਈਆਂ ਨੇ। ਤੇ ਹੁਣ aam aadmi party ਦੇ ਮੰਤਰੀ ਡਾਕਟਰ ਬਲਬੀਰ ਸਿੰਘ ਵੀ ਇੱਕ ਨਵੇਂ ਵਿਵਾਦ ਦੇ ਵਿੱਚ ਘਿਰਦੇ ਦਿਖਾਈ ਦੇ ਰਹੇ ਨੇ, ਵੱਡੇ ਸਵਾਲ ਖੜੇ ਹੋ ਰਹੇ ਨੇ। ਦਰਅਸਲ aam aadmi party ਦੇ ਪਹਿਲਾਂ ਵੀ ਕੈਬਨਿਟ ਵਜ਼ੀਰ ਕਈਆਂ ਨੂੰ ਬਾਹਰ ਦਾ ਰਸਤਾ ਵਿਖਾਇਆ ਜਾ ਚੁੱਕਾ ਹੈ, ਕਈ ਹਾਲੇ ਵੀ ਕੈਬਨਿਟ ਵਜ਼ੀਰ ਬਣੇ ਹੋਏ ਨੇ ਜਿਨ੍ਹਾਂ ਦੇ ਉੱਤੇ ਗੰਭੀਰ ਦੋਸ਼ ਲੱਗਦੇ ਰਹੇ ਨੇ। ਇਸ ਤਰ੍ਹਾਂ ਦੇ ਕਿਸੇ ਦੀਆਂ ਅਸ਼ਲੀਲ ਜਾਂ ਇਤਰਾਜ਼ਯੋਗ ਵੀਡੀਓ ਜਾਂ ਤਸਵੀਰਾਂ ਸਾਹਮਣੇ ਆ ਜਾਂਦੀਆਂ ਸੀ ਔਰ ਕਈਆਂ ਦੇ ਖਿਲਾਫ ਤਾਂ ਐਸਸੀ ਕਮਿਸ਼ਨ ਤੱਕ ਵੀ ਮਾਮਲਾ ਪੁੱਜਿਆ। ਔਰ ਤੁਸੀਂ ਸਾਰੇ ਜਾਣਦੇ ਹੋ ਉਸ ਦੇ ਵਿੱਚ ਕਿਹੜੇ-ਕਿਹੜੇ ਕੈਬਨਿਟ ਵਜ਼ੀਰ ਨੇ ਜਿਹੜੇ ਕਿ ਹੁਣ ਇਸ ਤਰ੍ਹਾਂ ਦੇ ਵਿਵਾਦਾਂ ਦੇ ਵਿੱਚ ਘਿਰਦੇ ਰਹੇ ਨੇ। ਉਹਨਾਂ ਦੇ ਖਿਲਾਫ ਵੱਖਰੀ ਗੱਲ ਹੈ ਕਿ aam aadmi party ਨੇ ਕਾਨੂੰਨਨ ਤੌਰ ਦੇ ਉੱਤੇ ਕੋਈ ਵੀ ਕਾਰਵਾਈ ਨਹੀਂ ਕਰਵਾਈ। ਕਈਆਂ ਤੋਂ ਵਜ਼ੀਰੀਆਂ ਜ਼ਰੂਰ ਵਾਪਸ ਲੈ ਲਈਆਂ, ਪਰ ਕਈ ਹਾਲੇ ਵੀ ਵਜ਼ੀਰ ਬਣੇ ਹੋਏ ਨੇ। ਤੇ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਜ਼ਿਲ੍ਹਾ ਪਟਿਆਲਾ ਤੋਂ। ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ ਉਹ ਇਹ ਹੈ ਕਿ ਸ਼ਵੇਤਾ ਜਿੰਦਲ aam aadmi party ਦੇ ਲੀਡਰ ਰਹਿ ਚੁੱਕੇ ਨੇ, ਅਹੁਦੇਦਾਰੀਆਂ ਉਹਨਾਂ ਦੇ ਕੋਲ ਰਹੀਆਂ ਨੇ, ਉਹਨਾਂ ਨੇ ਗੰਭੀਰ ਦੋਸ਼ ਲਾਏ ਨੇ ਤੇ ਪਟਿਆਲਾ ਅਦਾਲਤ ਦੇ ਵੱਲੋਂ ਹੀ ਇਹ ਨੋਟਿਸ ਜਾਰੀ ਕੀਤਾ ਗਿਆ ਇੱਕ ਜਿਨਸੀ ਸ਼ੋਸ਼ਣ ਮਾਮਲੇ ਦੇ ਵਿੱਚ, ਜਿਸ ਵਿੱਚ ਡਾਕਟਰ ਬਲਬੀਰ ਸਿੰਘ ਦੇ ਖਿਲਾਫ ਨੋਟਿਸ ਹੈ, ਉਹਨਾਂ ਦੇ ਪੁੱਤਰ ਦੇ ਖਿਲਾਫ ਨੋਟਿਸ ਹੈ ਔਰ aam aadmi party ਦਾ ਜਿਹੜਾ ਦਫ਼ਤਰ ਉਹਨਾਂ ਦਾ ਚਲਾਉਂਦੇ ਸੀ ਡਾਕਟਰ ਬਲਬੀਰ ਸਿੰਘ ਦਾ, ਉਹਨਾਂ ਦੇ ਇੰਚਾਰਜ ਦੇ ਖਿਲਾਫ ਨੋਟਿਸ ਜਾਰੀ ਹੋਇਆ। ਇਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆਈ ਹੈ ਔਰ ਉਸ ਨੋਟਿਸ ਦੀ ਜਿਹੜੀ ਕਾਪੀ ਹੈ ਉਹ ਸਾਡੇ ਕੋਲ ਹੈ, ਜਿਸ ਦੇ ਵਿੱਚ ਬਕਾਇਦਾ ਤੌਰ ਦੇ ਉੱਤੇ ਮੈਂਸ਼ਨ ਕੀਤਾ ਗਿਆ। ਇਸ ਸਾਰੇ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਡਾਕਟਰ ਬਲਬੀਰ ਸਿੰਘ ਤੇ ਜਿਨ੍ਹਾਂ ਹੋਰਨਾਂ ਦੇ ਖਿਲਾਫ ਨੋਟਿਸ ਜਾਰੀ ਹੋਇਆ, ਉਹ ਅਦਾਲਤ ਨੂੰ ਆਪਣਾ ਜਵਾਬ ਦੇ ਕੇ ਸੰਤੁਸ਼ਟ ਕਰਵਾ ਪਾਉਂਦੇ ਆ ਕਿ ਨਹੀਂ ਕਰਵਾ ਪਾਉਂਦੇ। ਫਿਲਹਾਲ ਜਦੋਂ ਨੋਟਿਸ ਜਾਰੀ ਹੋਇਆ ਇੰਨੇ ਗੰਭੀਰ ਮਾਮਲੇ ਦੇ ਵਿੱਚ, ਤਾਂ ਹੁਣ ਪੱਖ ਆਪਣਾ ਜ਼ਰੂਰ ਰੱਖਣਾ ਪਵੇਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹਾਲੇ ਤੱਕ ਡਾਕਟਰ ਬਲਬੀਰ ਸਿੰਘ ਨੇ ਕੋਈ ਵੀ ਆਪਣੇ ਅਫੀਸ਼ੀਅਲ ਹੈਂਡਲ ਦੇ ਜ਼ਰੀਏ ਇਸ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕੀਤੀ ਹੈ। ਅਸੀਂ ਵੀ ਕੋਸ਼ਿਸ਼ ਕਰਾਂਗੇ ਉਹਨਾਂ ਨਾਲ ਸੰਪਰਕ ਕਰਨ ਦੀ ਕਿ ਉਹਨਾਂ ਦਾ ਇਸ ਮਾਮਲੇ ਦੇ ਉੱਤੇ ਕੀ ਕਹਿਣਾ ਹੈ। ਫਿਲਹਾਲ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਹਾਂ, ਉਸ ਦੇ ਵਿੱਚ ਸ਼ਵੇਤਾ ਜਿੰਦਲ ਦਾ ਕਹਿਣਾ ਹੈ ਕਿ ਗਲਤ ਨਿਗਾਹਾਂ ਰੱਖੀਆਂ ਜਾ ਰਹੀਆਂ ਸੀ ਮੇਰੇ ਉੱਤੇ, ਔਰ ਉਸ ਦਫ਼ਤਰ ਦੇ ਵਿੱਚ ਕੌਣ-ਕੌਣ ਹੋਰ ਵਿਚਰਦਾ ਰਿਹਾ ਹੈ ਔਰ ਕਦੋਂ ਤੋਂ ਗਲਤ ਨਿਗਾਹਾਂ ਰੱਖੀਆਂ ਗਈਆਂ। ਕੀ ਇਹ ਸ਼ਿਕਾਇਤ aam aadmi party ਦੇ ਅੰਦਰ ਸਨ ਜਦੋਂ, ਉਦੋਂ ਕਦੇ ਇਸ ਗੱਲ ਦੀ ਸ਼ਿਕਾਇਤ ਦਿੱਤੀ ਗਈ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਿਸੇ ਵਿਮਨ ਕਮਿਸ਼ਨ ਨੂੰ ਆਪਣੀ ਸੁਰੱਖਿਆ ਦੀ ਖਾਤਰ ਲਿਖਿਆ ਗਿਆ, ਜਾਂ ਫਿਰ ਸ਼ਵੇਤਾ ਜਿੰਦਲ ਨੇ ਇਹ ਆਵਾਜ਼ ਉਦੋਂ ਚੁੱਕੀ ਹੈ ਆਪਣੇ ਖਿਲਾਫ ਹੁੰਦੇ ਜਿਨਸੀ ਸ਼ੋਸ਼ਣ ਨੂੰ ਲੈ ਕੇ ਜਦੋਂ ਉਹਨਾਂ ਨੂੰ aam aadmi party ਚੋਂ ਕੱਢ ਦਿੱਤਾ ਗਿਆ? ਔਰ ਇਹ ਵੀ ਪਤਾ ਲੱਗਿਆ ਹੁਣ ਤੱਕ ਦੀ ਜਾਣਕਾਰੀ ਮੁਤਾਬਕ ਕਿ ਉਹਨਾਂ ਨੂੰ ਤਾਂ ਐਮਸੀ ਦੇ ਇਲੈਕਸ਼ਨ ਲੜਾਉਣ ਦੇ ਲਈ ਟਿਕਟ ਤੱਕ ਆਫਰ ਕੀਤੀ ਗਈ, ਪਰ ਇਸ ਬਦਲੇ ਕੀ ਉਹਨਾਂ ਦੇ ਨਾਲ ਜਿਨਸੀ ਸ਼ੋਸ਼ਣ ਹੁੰਦਾ ਰਿਹਾ? ਔਰ ਉਹਨਾਂ ਨੇ ਤਾਂ ਇੱਥੋਂ ਤੱਕ ਵੀ ਜ਼ਿਕਰ ਕੀਤਾ ਇੱਕ ਮਿਲੀ ਜਾਣਕਾਰੀ ਦੇ ਮੁਤਾਬਕ ਕਿ ਉਹਨਾਂ ਨੂੰ ਗਲਤ ਢੰਗ ਦੇ ਨਾਲ ਟੱਚ ਤੱਕ ਕੀਤਾ ਜਾਂਦਾ ਰਿਹਾ। ਹੁਣ ਦੇਖਦੇ ਹਾਂ ਕਿ ਪਟਿਆਲਾ ਅਦਾਲਤ ਦੇ ਸਾਹਮਣੇ ਪੇਸ਼ ਹੋ ਕੇ ਜਾਂ ਆਪਣੇ ਵਕੀਲਾਂ ਦੇ ਜ਼ਰੀਏ ਡਾਕਟਰ ਬਲਬੀਰ ਸਿੰਘ, ਉਹਨਾਂ ਦੇ ਪੁੱਤਰ ਤੇ ਹੋਰ ਜਿਨ੍ਹਾਂ ਦੇ ਖਿਲਾਫ ਇਹ ਨੋਟਿਸ ਜਾਰੀ ਹੋਇਆ, ਉਹ ਕੀ ਜਵਾਬ ਦਿੰਦੇ ਨੇ। ਅਗਲਾ ਫੈਸਲਾ ਅਦਾਲਤ ਨੇ ਕਰਨਾ ਹੈ, ਪਰ ਫਿਲਹਾਲ ਸ਼ਵੇਤਾ ਜਿੰਦਲ ਦੀ ਸ਼ਿਕਾਇਤ ਦੇ ਉੱਤੇ ਇੱਕ ਹੁੰਦੀ ਕਾਰਵਾਈ ਨੂੰ ਲੈ ਕੇ ਵੱਡਾ ਸਵਾਲ ਫਿਰ ਖੜਾ ਹੋਇਆ ਪੰਜਾਬ ਦੇ ਇੱਕ ਹੋਰ ਵਜ਼ੀਰ ਦੇ ਉੱਤੇ ਕਿ ਡਾਕਟਰ ਬਲਬੀਰ ਸਿੰਘ ਨੇ ਕੀ ਇਸ ਤਰ੍ਹਾਂ ਕੁਝ ਕੀਤਾ? ਉਹਨਾਂ ਉੱਤੇ ਜਿਹੜੇ ਦੋਸ਼ ਲੱਗੇ ਨੇ, ਹੁਣ ਇਸ ਦੀ ਅਗਲੇਰੀ ਜਿਹੜੀ ਜਾਂਚ ਹੋਣੀ ਹੈ ਜਾਂ ਪੜਤਾਲ ਹੋਣੀ ਹੈ ਜਾਂ ਅਗਲੇਰੀ ਕਾਰਵਾਈ ਹੋਣੀ ਹੈ, ਉਸ ਦੇ ਉੱਤੇ ਬਹੁਤ ਕੁਝ ਨਿਰਭਰ ਕਰਦਾ ਹੈ ਕਿ ਦਰਅਸਲ ਇਸ ਮਾਮਲੇ ਵਿੱਚ ਸ਼ਵੇਤਾ ਜਿੰਦਲ ਦੇ ਵੱਲੋਂ ਜਿਹੜੀ ਆਵਾਜ਼ ਚੁੱਕੀ ਗਈ ਹੈ, ਜਾਂ ਸਿੱਧਾ ਅਦਾਲਤ ਤੱਕ ਪਹੁੰਚ ਕੀਤੀ ਗਈ ਜਾਂ ਥੱਲੇ ਪਹਿਲਾਂ ਪ੍ਰਸ਼ਾਸਨ ਨੂੰ ਵੀ ਇਹ ਸ਼ਿਕਾਇਤਾਂ ਦਿੱਤੀਆਂ ਗਈਆਂ, ਕਿ ਪ੍ਰਸ਼ਾਸਨ ਨੇ ਇਸ ਦੇ ਉੱਤੇ ਕੋਈ ਕੰਮ ਨਹੀਂ ਕੀਤਾ ਸੀ, ਇਸ ਕਰਕੇ ਸਿੱਧਾ ਅਦਾਲਤ ਦਾ ਰੁਖ ਕੀਤਾ ਗਿਆ ਸ਼ਵੇਤਾ ਜਿੰਦਲ ਦੇ ਵੱਲੋਂ। ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਖੁਲਾਸੇ ਹੋ ਸਕਦੇ ਨੇ, ਕਿਉਂਕਿ ਹਾਲ ਦੀ ਘੜੀ ਮੀਡੀਆ ਦੇ ਵਿੱਚ ਖੁੱਲ੍ਹ ਕੇ ਇਸ ਮਾਮਲੇ ਦੇ ਉੱਤੇ ਸ਼ਵੇਤਾ ਜਿੰਦਲ ਨੇ ਕੋਈ ਵੀ ਗੱਲ ਆਪਣੀ ਨਹੀਂ ਰੱਖੀ, ਪਰ ਸਾਰਾ ਕੁਝ ਦੱਸਿਆ ਜਾ ਰਿਹਾ ਕਿ ਸਬੂਤਾਂ ਦੇ ਤਹਿਤ ਅਦਾਲਤ ਤੱਕ ਉਸਨੇ ਜ਼ਰੂਰ ਪਹੁੰਚ ਕੀਤੀ ਹੈ, ਜਿਸ ਦੇ ਕਰਕੇ ਹੁਣ ਨੋਟਿਸ ਡਾਕਟਰ ਬਲਬੀਰ ਸਿੰਘ ਨੂੰ, ਉਸਦੇ ਪੁੱਤਰ ਨੂੰ ਤੇ ਇੱਕ ਦਫ਼ਤਰ ਦੇ ਇੰਚਾਰਜ ਨੂੰ ਵੀ ਕੱਢਿਆ ਗਿਆ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੀ ਜਾਣਕਾਰੀ ਸਾਹਮਣੇ ਆਉਂਦੀ ਹੈ ਤੇ ਇਸ ਤੇ ਡਾਕਟਰ ਬਲਬੀਰ ਸਿੰਘ ਆਪਣਾ ਪੱਖ ਕੀ ਸਾਹਮਣੇ ਰੱਖਦੇ ਨੇ, ਇਹ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਜਦ ਤੱਕ ਕੋਈ ਨਵੀਂ ਜਾਣਕਾਰੀ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ ABC Punjab ਦੇ ਉੱਤੇ।